ਉਸ ਤੋਂ ਬਾਅਦ ਮੇਰੇ ਉੱਪਰ ਝੂਠੇ ਪਰਚੇ ਵੀ ਕਰਾਏ ਗਏ ਆ 12।
ਅੱਛਾ।
ਜਿਸ ਤੋਂ ਬਾਅਦ ਮੈਨੂੰ ਉੱਥੋਂ ਕੈਨੇਡਾ ਛੱਡਣਾ ਪਿਆ। ਇਹ ਬਾਈ ਜੀ assault, sex assault, criminal harassment, ਐਦਾਂ ਦੇ ਕਾਫੀ ਪਰਚੇ ਆ ਜਿਹੜੇ ਮੇਰੇ ਉੱਪਰ ਕਰਾਏ ਗਏ ਆ ਉੱਥੇ ਝੂਠੇ। ਇਹਦਾ ਕੋਈ ਪ੍ਰੂਫ ਨਹੀਂ, ਕੋਈ ਨਹੀਂ, ਸਿਰਫ ਕੁੜੀ ਕੰਪਲੇਂਟ ਕਰ ਦਿੰਦੀ ਆ 911 ਤੇ, ਤਾਂ ਉਦੋਂ ਵੀ ਹੀ ਇਹ ਪਰਚੇ, ਜੇ ਕੁੜੀ ਇੱਕ ਵਾਰੀ ਲਿਖਾ ਦਿੰਦੀ ਆ ਤਾਂ ਬੰਦੇ ਨੂੰ ਅਰੈਸਟ ਕੀਤਾ ਜਾਂਦਾ। ਮੈਂ ਉੱਥੇ ਦੋ ਵਾਰ ਅਰੈਸਟ ਵੀ ਹੋਇਆ, 15 ਦਿਨ ਜੇਲ੍ਹ ਵੀ ਮੈਂ ਕੱਟੀ ਆ ਉੱਥੇ।
ਬਾਈ, ਇੱਕ ਵਿਆਹ ਜ਼ਿੰਦਗੀ ਦਾ ਇੰਪੋਰਟੈਂਟ ਹਿੱਸਾ ਹੁੰਦਾ ਹੈ। ਬੰਦਾ ਵਿਆਹ ਕਰਵਾਉਂਦਾ, ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ। ਤੁਹਾਡੀ ਤਾਂ ਫਿਰ ਇਸ ਹਿਸਾਬ ਨਾਲ ਜ਼ਿੰਦਗੀ ਬਰਬਾਦ ਹੋ ਗਈ।
ਵੀ ਇਕੱਲੀ ਅਸੀਂ ਨਹੀਂ ਦੁਖੀ, ਜਿਹੜੇ ਪੀਆਰ ਸਿਟੀਜ਼ਨ ਮੁੰਡੇ ਆ ਉਹ ਵੀ ਦੁਖੀ ਆ ਕੁੜੀਆਂ ਤੋਂ। ਇੱਥੋਂ ਤੱਕ ਸੀਨ ਉਹ ਦੱਸਦੇ ਆ, ਪਿੱਟਦੇ ਆ ਵੀ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਵੀ ਉਹਨਾਂ ਦਾ ਕਹਿੰਦੇ ਵਿਆਹ ਕਰਾਉਣ ਨੂੰ ਤਾਂ ਕਹਿੰਦੇ ਜੀ ਨਹੀਂ ਕਰਦਾ।
32 ਲੱਖ ਕਿਵੇਂ ਲਾਇਆ ਸੀ? ਜ਼ਮੀਨ ਵੇਚੀ ਸੀ, ਲਿਮਟ ਚੱਕੀ ਸੀ ਜਾਂ ਕੁਝ ਵੇਚਿਆ?
ਉਹਦੇ ਮੈਂ ਕੁਝ ਲਿਮਟ ਚੱਕੀ ਸੀ, ਕੁਝ ਵਿਆਜੂ ਪੈਸੇ ਚੱਕੇ ਸੀ ਜੀ, ਕੁਝ ਲਿਮਟ ਚੱਕੀ ਸੀ।
ਕੁੜੀਆਂ ਨੇ ਉੱਥੇ ਤਿੰਨ ਤਿੰਨ ਮੁੰਡੇ ਰੱਖੇ ਆ, ਸ਼ਰਾਬਾਂ ਪੀਂਦੀਆਂ। ਇੱਕ ਮੈਨੂੰ ਮੁੰਡੇ ਦੀ ਕਾਲ ਆਈ, ਕਹਿੰਦਾ ਮੇਰੀ ਕਿਸੇ ਨਾਲ ਜਾਣੀ ਦੋਸਤੀ ਸੀਗੀ, ਮੈਂ ਵਿਆਹ ਕਰਾਉਣਾ ਸੀ ਉਹਦੇ ਨਾਲ। ਤਾਂ ਉਹ ਇੱਕ ਦਿਨ ਕਿਤੇ ਰੈਸਟੋਰੈਂਟ ਤੇ ਕਿਸੇ ਹੋਰ ਮੁੰਡੇ ਨਾਲ ਆਈ, ਉਹਦੇ ਨਾਲ ਵੀ ਉਦਾਂ ਹੀ ਸੀਗੀ ਗੱਲਬਾਤ। ਜਦੋਂ ਆਈ ਮਿਲੇ, ਕਹਿੰਦੀ ਜੇ ਤਾਂ ਮੇਰਾ ਭਰਾ, ਤੇ ਭਰਾ ਦਾ ਹੁਣ ਪਤਾ ਹੀ ਲੱਗ ਜਾਣਾ ਜੋ ਗੱਲਾਂ ਬਾਤਾਂ ਤੋਂ ਵੀ ਪੁੱਛਿਆ ਦੱਸਿਆ। ਮੁੜ ਕੇ ਕਹਿੰਦੀ ਮੈਂ ਤਾਂ ਇਹਦੇ ਨਾਲ ਕਰਾਉਣਾ, ਹੁਣ ਤੇਰੇ ਨਾਲ ਕਰਾਉਣਾ ਹੀ ਨਹੀਂ। ਇੱਕ ਦਿਨ ਮੈਨੂੰ ਕਾਲ ਆਈ, ਮੈਂ ਵੀ ਹੱਸਦਾ ਹੀ, ਕਹਿੰਦਾ ਵੀ ਜੇ ਕਿਤੇ ਕੀ ਕਹਿੰਦੇ ਹੁੰਦੇ ਆ, ਧਰਮਰਾਜ ਨੇ ਆਉਣਾ ਹੋਵੇ ਨਾ ਤੇ ਇੱਥੇ ਬਰੈਂਪਟਨ ਚ ਆ ਜੇ ਜਾਂ ਇੱਥੋਂ ਦੇ ਹਾਲਾਤ ਵੇਖ ਲੇ ਵੀ ਕਿਤੇ ਦੇਗਾ ਹੋਵੇ ਉਬਲਿਆ ਵਾ ਇਹਨਾਂ ਦੇ ਵਿੱਚ ਸਿੱਟਣੇ ਹੋਣ ਇਹ ਸਾਰਾ ਜਿੰਨਾ ਉੱਥੇ ਅਤਿਆਚਾਰ ਕਿੰਨਾ ਪਤਾ ਨਹੀਂ, ਦੇਖ ਸੁਣ ਨਹੀਂ ਸਕਦੇ ਆਪਾਂ। ਆ ਇੱਕ ਕੁੜੀ ਦੀ ਜਵਾਨੀ ਕੈਨੇਡਾ 'ਚ ਰਹਿ ਰਹੀ ਆ ਤੇ ਕੁੜੀਆਂ ਦੇ ਹਾਲਾਤ ਦੱਸ ਰਹੀ ਆ, ਸੁਣਿਓ ਇਹਨੂੰ।
ਕਰਾਉਣ ਕਰੋ। ਹੂੰ।
ਕੁੜੀਆਂ ਨੇ ਵੀ ਮੈਂ ਬਾਹਰ ਆ ਜਾਂ ਹਨਾ ਮੇਰਾ ਤਲਾਕ ਹੋਇਆ ਆ, ਮੈਨੂੰ ਕੋਈ ਬੰਦਾ ਲੱਭ ਦੋ, ਮੇਰੇ ਘਰ ਵਾਲਾ ਜਾਂ ਬਾਹਰ ਰਹਿੰਦਾ ਆ, ਮੇਰੇ ਲਈ ਕੋਈ ਮੁੰਡਾ ਲੱਭ ਦੋ, ਬੰਦਾ ਲੱਭ ਦੋ ਜਿਹੜਾ ਮੈਨੂੰ ਖੁਸ਼ ਰੱਖ ਸਕੇ, ਮੈਂ ਇੰਜੋਏ ਕਰ ਸਕਾਂ, ਮੈਂ ਘੁੰਮ ਫਿਰ ਸਕਾਂ। ਬੱਚਿਆਂ ਵਾਲੀਆਂ ਨੂੰ ਵੀ ਨੀ ਸ਼ਰਮ ਹੈਗੀ ਕਿ ਮੇਰਾ ਨਾਲ ਇਹ ਵੀ ਦੇਖ ਕੇ ਨਾ ਕੁੜੀਆਂ ਦੇ ਵੀ ਮੇਰਾ ਇੱਕ ਬੱਚਾ ਆ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਮੇਰੇ ਨਾਲ ਰਹਿਣਾ ਚਾਹਵੇ ਤਾਂ ਮੁੰਡੇ ਕਹਿੰਦੇ ਨਾ ਵੀ ਕੁੜੀਆਂ ਗਲਤ ਆ, ਤੇ ਆਹੀ ਕੰਮਾਂ ਤੋਂ ਕਹਿੰਦੇ ਨੇ ਵੀ ਮੁੰਡੇ ਤੇ ਕੁੜੀਆਂ ਗਲਤ ਆ। ਤੁਹਾਨੂੰ ਪਤਾ ਵੀ ਮੁੰਡੇ ਕਿੱਦਾਂ ਦੀ ਵਰਡਿੰਗ ਕਈ ਕੁੜੀਆਂ ਲਈ ਯੂਜ਼ ਕਰਦੇ ਨੇ, ਬਸ ਇਹੀ ਗੱਲਾਂ ਕਰਕੇ ਕਰਦੇ। ਤੁਹਾਡੇ ਕਰਕੇ ਨਾ ਚੰਗੀਆਂ ਭਲੀਆਂ ਨੂੰ ਵੀ ਅਗਲੇ ਇਹੀ ਸੋਚਦੇ ਇਹ ਵੀ ਏਦਾਂ ਦੀ। ਤਾਂ ਧੋਖੇ ਧੋਖੇ ਦਾ ਮੈਂ ਸੁਣਿਆ ਸੀ ਕਿ ਵੀ ਹਾਂ ਹੁੰਦੇ ਆ, ਪਰ ਆਹ ਚੀਜ਼ ਨਵੀਂ ਸੁਣੀ ਹੋਈ ਇਹਨਾਂ ਨੇ।
ਬਹੁਤ ਟਾਈਮ ਸੰਸਥਾ ਵੀ ਚਲਾਉਂਦੇ ਬੇਟੀ ਬਚਾਓ ਬੇਟੀ ਪੜਾਓ। ਹੁਣ ਤਾਂ ਮੇਰੇ ਹਿਸਾਬ ਨਾਲ ਬਈ ਜੀ ਜਿਹੋ ਜਿਹੇ ਹਾਲਾਤ ਆ, ਜਿੱਦਾਂ ਅੱਜ ਵੀ ਸੰਸਥਾ ਆਈ ਸੀ ਬੇਟਾ ਬਚਾਓ, ਹੁਣ ਤਾਂ ਬੇਟਾ ਬਚਾਉਣ ਵਾਲਾ ਕੰਮ ਹੀ ਹੋਇਆ ਵਾ। ਜਿੰਨਾ ਕੁ ਤੁਸੀਂ ਨਜਾਇਜ਼ ਧੱਕਾ ਅੱਜ ਕਿੰਨੇ ਕੁ ਲੋਕਾਂ ਨਾਲ, ਕਿਸੇ ਦਾ ਪਿਓ ਨਹਿਰ 'ਚ ਛਾਲ ਮਾਰ ਕੇ ਮਰ ਗਿਆ, ਮਾਂ ਡਿਪਰੈਸ਼ਨ 'ਚ ਆ, ਇੱਕ ਆ ਮੁੰਡਾ ਹੀ ਘਰੋਂ ਭੱਜ ਗਿਆ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਕਹਿੰਦੀ ਆਪੇ ਘਰੇ ਆ ਜਾਊਗਾ, ਕੁੜੀ ਮੁੱਕਰ ਗਈ, 45 ਲੱਖ ਉਹਦਾ ਰੁਪਈਆ ਲੱਗਿਆ। ਹੁਣ ਜਿੱਦਾਂ ਇਹ ਮੁੰਡੇ ਨਾਲ ਹੋਇਆ, ਇਹ ਦੇਖੋ ਤੁਸੀਂ ਵੀ ਕੋਈ ਆਪਦਾ ਜੈਨੂਅਨ ਵਿਆਹ ਕਰਾ ਕੇ ਗਿਆ ਇਹ ਮੁੰਡਾ, ਹਨਾ ਜੀ। ਜੇ ਕੋਈ 2 ਨੰਬਰ 'ਚ ਕੋਈ ਅਮਰੀਕਾ ਦਾ ਬਾਰਡਰ ਟੱਪਿਆ ਫਿਰ ਤਾਂ ਆਪਾਂ ਕਹਿ ਦਈਏ ਵੀ ਜੇਲ੍ਹ ਕੱਟਦਾ ਵੀ ਸੋਹਣਾ ਲੱਗਦਾ, ਜਿਹਦੇ ਨਾਲ ਲਾਵਾਂ ਲਈਆਂ ਮਹਾਰਾਜ ਦੀ ਹਜ਼ੂਰੀ 'ਚ ਉਹਨੇ ਇਹਨੂੰ ਜੇਲ੍ਹਾਂ ਕਟਾ ਦੀਆਂ, ਵੇਖ ਕੇ ਰੋਣਾ ਆਉਂਦਾ।
ਕੁੜੀਆਂ ਇਹ ਤਾਂ ਕਹਿ ਦਿੰਦੀਆਂ ਵੀ ਤੂੰ ਕਰ ਲੈ ਕੀ ਕਰਨਾ, ਮੈਂ ਨਹੀਂ ਤੈਨੂੰ ਬਾਹਰ ਲੈ ਕੇ ਜਾਂਦੀ, ਤੂੰ ਮੈਨੂੰ ਪਸੰਦ ਨਹੀਂ, ਮੈਂ ਨਵਾਂ ਵਿਆਹ ਕਰਾ ਲਿਆ। ਐਦਾਂ ਦੇ ਅੱਜ ਕੇਸ ਸਾਹਮਣੇ ਆਏ ਆ।
ਵਿਦੇਸ਼ ਦੇ ਨਾਂ ਤੇ ਬਹੁਤ ਠੱਗੀਆਂ ਵੱਜੀਆਂ, ਬਹੁਤ ਸਾਰੇ ਪੀੜਤ ਪਰਿਵਾਰ ਤੁਸੀਂ ਅੱਜ ਦੇਖੇ, ਤੇ ਇਹ ਜਿਹਾ ਇੱਕ ਪੀੜਤ ਪਰਿਵਾਰ ਹੋਰ ਸਾਹਮਣੇ ਆਇਆ, ਬਾਈ ਗੁਰਜੀਤ ਹੋਰੇ ਲੈ ਕੇ ਆਏ ਆ। ਬਾਈ, ਇਹ ਕੀ ਘਟਨਾ ਵਾਪਰੀ ਹੈ? ਕਿਉਂਕਿ ਜਿਹਨੂੰ ਪੁੱਛੀਦਾ ਠੱਗੀ ਠੱਗੀ ਠੱਗੀ, ਇਹ ਠੱਗੀ ਵੱਜਦੀ ਕਿਵੇਂ ਆ? ਤੁਹਾਡੇ ਨਾਲ ਕਿਵੇਂ ਵੱਜੀ ਹੈ ਠੱਗੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ ਜੀ, ਮੇਰਾ ਪਿੰਡ ਨੱਤ ਹੈ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਮੇਰਾ ਵਿਆਹ 2019 ਦੇ ਵਿੱਚ ਪਿੰਡ ਬਾਹੀਆ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਰਸਾ, ਜੋ ਕਿ ਸਾਰੇ ਰੀਤੀ ਰਿਵਾਜ਼ਾਂ ਨਾਲ ਹੋਇਆ ਸੀ। ਤੇ ਮੈਂ ਉੱਥੇ ਵੀਰੇ 2019 ਚ ਮੇਰੀ ਵਾਈਫ ਚਲੀ ਗਈ ਸੀ, ਮੈਂ 2022 ਚ ਗਿਆ, ਕਰੋਨਾ ਟਾਈਮ ਦੇ ਵਿੱਚ ਮੈਂ ਨਹੀਂ ਜਾ ਸਕਿਆ।
ਜੀ।
ਤੇ ਉਸ ਤੋਂ ਬਾਅਦ ਮੈਂ ਜਦੋਂ 22 ਚ ਗਿਆ, ਮੇਰੇ ਨਾਲ 2 ਸਾਲ ਵਧੀਆ ਉੱਥੇ ਮਤਲਬ ਟਾਈਮ ਸਪੈਂਡ ਕੀਤਾ। ਉਸ ਤੋਂ ਬਾਅਦ ਮੇਰੀ ਸਾਲੀ ਤੇ ਮੇਰੇ ਸਹੁਰਾ ਸਾਹਿਬ ਨੇ 2 ਸਾਲ ਰਹਿਣ ਤੋਂ ਬਾਅਦ ਮੇਰੇ ਨਾਲ ਜਿਹੜਾ ਰਿਸ਼ਤਾ ਖਰਾਬ ਹੋਇਆ, ਉਸ ਤੋਂ ਬਾਅਦ ਹੋਇਆ ਮੇਰੇ ਸਾਲੀ ਦੇ ਕਾਰਨ, ਸਾਲੀ ਦੇ ਸਹੁਰੇ ਦੇ ਕਾਰਨ। ਉਸ ਤੋਂ ਬਾਅਦ ਮੇਰੇ ਉੱਪਰ ਝੂਠੇ ਪਰਚੇ ਵੀ ਕਰਾਏ ਗਏ ਆ 12।
ਅੱਛਾ।
ਜਿਸ ਤੋਂ ਬਾਅਦ ਮੈਨੂੰ ਉੱਥੋਂ ਕੈਨੇਡਾ ਛੱਡਣਾ ਪਿਆ।
ਇਹ 12 ਪਰਚੇ ਕਾਦੇ ਹੁੰਦੇ ਆ ਤੁਹਾਡੇ ਤੇ?
ਇਹ ਬਾਈ ਜੀ assault, sex assault, criminal harassment, ਐਦਾਂ ਦੇ ਕਾਫੀ ਪਰਚੇ ਆ ਜਿਹੜੇ ਮੇਰੇ ਉੱਪਰ ਕਰਾਏ ਗਏ ਆ ਉੱਥੇ ਝੂਠੇ, ਜੋ ਕਿ ਉੱਥੋਂ ਦੀ ਕੈਨੇਡਾ ਦੀ ਪੁਲਿਸ ਆਮ ਹੀ ਹੋ ਜਾਂਦੇ ਆ, ਜਿੱਦਾਂ ਮਤਲਬ ਕੋਈ ਇਹਦਾ ਕੋਈ ਪ੍ਰੂਫ ਨਹੀਂ, ਕੋਈ ਨਹੀਂ, ਸਿਰਫ ਕੁੜੀ ਕੰਪਲੇਂਟ ਕਰ ਦਿੰਦੀ ਆ 911 ਤੇ, ਤਾਂ ਉਦੋਂ ਵੀ ਹੀ ਇਹ ਪਰਚੇ, ਜੇ ਕੁੜੀ ਇੱਕ ਵਾਰੀ ਲਿਖਾ ਦਿੰਦੀ ਆ ਤਾਂ ਬੰਦੇ ਨੂੰ ਅਰੈਸਟ ਕੀਤਾ ਜਾਂਦਾ। ਮੈਂ ਉੱਥੇ ਦੋ ਵਾਰ ਅਰੈਸਟ ਵੀ ਹੋਇਆ, 15 ਦਿਨ ਜੇਲ੍ਹ ਵੀ ਮੈਂ ਕੱਟੀ ਆ ਉੱਥੇ।
ਅੱਛਾ।
ਹਾਂਜੀ, 15।
ਤੁਹਾਡੇ ਨਾਲ ਇੰਡੀਆ ਤੁਹਾਡੀ ਘਰ ਵਾਲੀ ਕਿੰਨਾ ਸਮਾਂ ਰਹੀ ਹੈ?
ਮੇਰੇ ਨਾਲ 2 ਮੰਥ ਰਹੀ ਹੈ ਜੀ ਇੱਥੇ। ਹਾਂਜੀ।
ਹੁਣ ਕੋਈ ਗੱਲਬਾਤ ਹੁੰਦੀ ਹੈ ਜਾਂ ਕਿੰਨਾ ਸਮਾਂ ਹੋ ਗਿਆ ਗੱਲ ਹੋਈ?
ਨਹੀਂ ਜੀ, ਮੈਂ ਪਿਛਲੇ ਸਾਲ ਤੋਂ ਬਲੌਕ ਹੈ ਜੀ, ਪਿਛਲੇ ਸਾਲ।
ਇੱਕ ਸਾਲ ਤੋਂ ਬਲੌਕ?
ਹਾਂਜੀ ਹਾਂਜੀ
ਤੇ ਫਿਰ ਬਈ ਇੱਕ ਸਾਲ ਤੋਂ ਤੁਸੀਂ ਬਲੌਕ ਹੋ, ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ। ਉਹ ਸਾਰੀਆਂ ਪੰਚਾਇਤਾਂ ਵਗੈਰਾ ਹੋਈਆਂ ਜੀ, ਪਰ ਉਹ ਕੋਈ ਹੱਥ ਨਹੀਂ ਦੇ ਰਹੇ ਜੀ, ਉਹ ਕੁਛ ਨਹੀਂ ਕਰ ਰਹੇ। ਬਹੁਤ ਪੰਚਾਇਤਾਂ ਵੀ ਕੀਤੀਆਂ ਜੀ, ਪਰ ਉਹ ਕੋਈ ਸਾਨੂੰ ਉਹਦਾ ਕੋਈ ਫੀਡਬੈਕ ਨਹੀਂ ਆ ਰਹੀ। ਉਹ ਕਹਿੰਦੇ ਅਸੀਂ ਨਹੀਂ ਕੁਛ ਕਰ ਸਕਦੇ ਇਹਦੇ ਵਿੱਚ, ਮਨੋਂ ਮੁੱਕਰ ਰਹੇ ਆ ਜੀ ਇਹ ਚੀਜ਼ ਤੋਂ।
ਕੀ ਬਾਈ, ਇੱਕ ਵਿਆਹ ਜ਼ਿੰਦਗੀ ਦਾ ਇੰਪੋਰਟੈਂਟ ਹਿੱਸਾ ਹੁੰਦਾ ਹੈ। ਬੰਦਾ ਵਿਆਹ ਕਰਵਾਉਂਦਾ, ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ। ਤੁਹਾਡੀ ਤਾਂ ਫਿਰ ਇਸ ਹਿਸਾਬ ਨਾਲ ਜ਼ਿੰਦਗੀ ਬਰਬਾਦ ਹੋ ਗਈ।
ਹਾਂਜੀ ਹਾਂਜੀ, 6 ਸਾਲ ਬਰਬਾਦ ਕੀ ਹੋ ਗਏ ਜੀ ਮੇਰੇ। 2-2.5 ਸਾਲ ਮੈਂ ਇੱਥੇ ਰਿਹਾ ਤਾਂ 2-2.5 ਸਾਲ ਉੱਥੇ ਲਾ ਕੇ ਆਇਆ ਜੀ, ਤਾਂ ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਜੀ ਇਹ ਚੀਜ਼ ਇਹਦੇ ਵਿੱਚ। 32 ਲੱਖ ਦਾ ਮੈਂ ਖਰਚਾ ਹੋਇਆ ਸੀ ਮੇਰਾ, ਉਹ ਹੀ ਇੱਕ ਤਰ੍ਹਾਂ ਦਾ ਬਰਬਾਦ ਹੀ ਹੋਇਆ ਜੀ।
32 ਲੱਖ ਕਿਵੇਂ ਲਾਇਆ ਸੀ? ਜ਼ਮੀਨ ਵੇਚੀ ਸੀ, ਲਿਮਟ ਚੱਕੀ ਸੀ ਜਾਂ ਕੁਝ ਵੇਚਿਆ?
ਉਹਦੇ ਵਿੱਚ ਕੁਝ ਲਿਮਟ ਚੱਕੀ ਸੀ, ਕੁਝ ਵਿਆਜੂ ਪੈਸੇ ਚੱਕੇ ਸੀ ਜੀ, ਕੁਝ ਲਿਮਟ ਚੱਕੀ ਸੀ।
ਕੀ ਕੀ ਸੁਪਨੇ ਸੀ?
ਸੁਪਨੇ ਤਾਂ ਬਹੁਤ ਬੰਦਾ, ਹਰੇਕ ਬੰਦਾ ਹੀ ਸੋਚ ਕੇ ਜਾਂਦਾ ਜੀ, ਮੈਂ ਐਡੀ ਵੱਡੀ ਕੰਟਰੀ ਕੈਨੇਡਾ ਚੱਲਿਆ ਜੀ, ਮੈਂ ਸੋਚ ਕੇ ਜਾਂਦਾ ਬੰਦਾ ਵੀ ਮੈਂ ਉਹ ਡ੍ਰੀਮ ਪੂਰੇ ਕਰੂੰਗਾ, ਪਰ ਉਹ ਡ੍ਰੀਮ ਹਰ ਇੱਕ ਬੰਦੇ ਦੇ ਪੂਰੇ ਨਹੀਂ ਹੁੰਦੇ ਜੀ। ਉਹਦੇ ਵਿੱਚੋਂ ਮੈਂ ਵੀ ਇੱਕ ਹਾਂ ਜੀ ਜਿਨ੍ਹਾਂ ਦੇ ਸੁਪਨੇ ਨਹੀਂ ਪੂਰੇ ਹੋਏ। ਤਾਂ ਮੈਨੂੰ
ਤੁਹਾਡੀ ਉੱਥੇ ਘਰ ਵਾਲੀ ਹੁਣ ਕਿਵੇਂ ਰਹਿ ਰਹੀ ਹੈ? ਆਪਦੇ ਰਿਸ਼ਤੇਦਾਰਾਂ ਘਰ ਰਹਿ ਰਹੀ ਹੈ ਜਾਂ ਕਿਵੇਂ ਆ?
ਹਾਂਜੀ, ਮੇਰਾ ਸਾਲੀ, ਮੇਰਾ ਸਾਡੂ, ਉਹਨਾਂ ਨਾਲ ਰਹਿ ਰਹੀ ਹੈ ਜੀ। ਹਾਂਜੀ
ਅੱਛਾ ਜੀ। ਬਾਈ ਗੁਰਜੀਤ ਬਾਈ, ਤੁਹਾਡੇ ਕੋਲੇ ਬਹੁਤ ਕਾਲ ਆਈਆਂ ਹਨਾ ਬਾਹਰਲੇ ਮੁਲਕਾਂ ਤੋਂ, ਪੀਆਰ ਮੁੰਡਿਆਂ ਦੀਆਂ, ਪੀਆਰ ਕੁੜੀਆਂ ਦੀਆਂ। ਤੁਸੀਂ ਇਹ ਵਿਸ਼ਾ ਚੱਕਿਆ, ਇਹ ਮੁੱਦਾ ਚੱਕਿਆ। ਹੁਣ ਉੱਥੇ ਦੇ ਹਾਲਾਤ ਕੀ ਨੇ? ਕੁੜੀਆਂ ਕਿਸ ਤਰੀਕੇ ਦੇ ਨਾਲ ਰਹਿ ਰਹੀਆਂ, ਜਾਂ ਮੁੰਡਿਆਂ ਕੰਨੀਓ ਇੰਨੀਆਂ ਟੌਰਚਰ ਕੀਤੀਆਂ ਹੋਈਆਂ, ਜਾਂ ਕੋਈ ਹੋਰ ਗੱਲ ਹੈ ਜਿਹੜੇ ਇਸ ਘਰ ਨੂੰ ਬਾਹਰ ਭੇਜਦੀਆਂ?
ਬਈ ਹਾਲਾਤ ਉੱਥੋਂ ਦੇ ਇੰਨੇ ਕੁ ਮਾੜੇ ਆ ਵੀ ਇਕੱਲੀ ਅਸੀਂ ਨਹੀਂ ਦੁਖੀ, ਜਿਹੜੇ ਪੀਆਰ ਸਿਟੀਜ਼ਨ ਮੁੰਡੇ ਆ ਉਹ ਵੀ ਦੁਖੀ ਆ ਕੁੜੀਆਂ ਤੋਂ। ਇੱਥੋਂ ਤੱਕ ਸੀਨ ਉਹ ਦੱਸਦੇ ਆ, ਪਿੱਟਦੇ ਆ ਵੀ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਵੀ ਉਹਨਾਂ ਦਾ ਕਹਿੰਦੇ ਵਿਆਹ ਕਰਾਉਣ ਨੂੰ ਤਾਂ ਕਹਿੰਦੇ ਜੀ ਨਹੀਂ ਕਰਦਾ, ਅਸੀਂ ਵੈਸੇ ਹੀ ਬੱਚਾ ਅਡਾਪਟ ਕਰ ਲਾਂਗੇ।
ਕੁੜੀਆਂ ਨੇ ਉੱਥੇ ਤਿੰਨ ਤਿੰਨ ਮੁੰਡੇ ਰੱਖੇ ਆ, ਸ਼ਰਾਬਾਂ ਪੀਂਦੀਆਂ। ਇੱਕ ਮੈਨੂੰ ਮੁੰਡੇ ਦੀ ਕਾਲ ਆਈ, ਕਹਿੰਦਾ ਮੇਰੀ ਕਿਸੇ ਨਾਲ ਜਾਣੀ ਦੋਸਤੀ ਸੀਗੀ, ਮੈਂ ਵਿਆਹ ਕਰਾਉਣਾ ਸੀ ਉਹਦੇ ਨਾਲ। ਤਾਂ ਉਹ ਇੱਕ ਦਿਨ ਕਿਤੇ ਰੈਸਟੋਰੈਂਟ ਤੇ ਕਿਸੇ ਹੋਰ ਮੁੰਡੇ ਨਾਲ ਆਈ, ਉਹਦੇ ਨਾਲ ਵੀ ਉਦਾਂ ਹੀ ਸੀਗੀ ਗੱਲਬਾਤ। ਜਦੋਂ ਆਈ ਮਿਲੇ, ਕਹਿੰਦੀ ਜੇ ਤਾਂ ਮੇਰਾ ਭਰਾ, ਤੇ ਭਰਾ ਦਾ ਹੁਣ ਪਤਾ ਹੀ ਲੱਗ ਜਾਣਾ ਜੋ ਗੱਲਾਂ ਬਾਤਾਂ ਤੋਂ ਵੀ ਪੁੱਛਿਆ ਦੱਸਿਆ। ਮੁੜ ਕੇ ਕਹਿੰਦੀ ਮੈਂ ਤਾਂ ਇਹਦੇ ਨਾਲ ਕਰਾਉਣਾ, ਹੁਣ ਤੇਰੇ ਨਾਲ ਕਰਾਉਣਾ ਹੀ ਨਹੀਂ। ਇੱਥੇ ਇਹਨਾਂ ਨੇ ਰਿਸ਼ਤੇ ਵੀ ਖਰਾਬ ਕਰਾਤੇ। ਵੇਖ ਲਓ ਕਿਹੋ ਜਿਹੀਆਂ ਭਰਾ ਕਹਿ ਰਹੀ ਆ ਉਹ ਮੁੰਡੇ ਨੂੰ, ਜਿਹਦੇ ਨਾਲ ਉਹ ਕਹਿੰਦੀ ਮੈਂ ਹੁਣ ਤਾਂ ਇਹਦੇ ਨਾਲ ਵਿਆਹ ਕਰਾਉਣਾ, ਤੂੰ ਤਾਂ ਮੈਨੂੰ ਪਸੰਦ ਹੀ ਨਹੀਂ।
ਵਿਆਹ ਦਾ ਰਿਸ਼ਤਾ ਬਹੁਤ ਪਵਿੱਤਰ ਹੁੰਦਾ ਹੈਗਾ।
ਬਹੁਤ ਪਵਿੱਤਰ ਰਿਸ਼ਤਾ ਹੁੰਦਾ। ਇਹਨਾਂ ਨੂੰ ਪਤਾ ਨਹੀਂ ਖਣੀ ਦਾ ਮਹਾਰਾਜ ਨੂੰ ਨਹੀਂ ਮੰਨਦੀਆਂ, ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈ ਕੇ ਮਹਾਰਾਜ ਨੂੰ ਝੂਠਾ ਕਰੀ ਜਾਂਦੀਆਂ। ਇੰਨਾ ਕੁ ਜਾਣੀ ਉੱਥੇ ਇੱਕ ਦਿਨ ਮੈਨੂੰ ਕਾਲ ਆਈ, ਮੈਂ ਵੀ ਆਖਦਾ ਹੀ, ਕਹਿੰਦਾ ਵੀ ਜੇ ਕਿਤੇ ਕੀ ਕਹਿੰਦੇ ਹੁੰਦੇ ਆ, ਧਰਮਰਾਜ ਨੇ ਆਉਣਾ ਹੋਵੇ ਨਾ ਤੇ ਇੱਥੇ ਬਰੈਂਪਟਨ ਚ ਆ ਜੇ ਜਾਂ ਇੱਥੋਂ ਦੇ ਹਾਲਾਤ ਵੇਖ ਲੇ ਵੀ ਕਿਤੇ ਦੇਗਾ ਹੋਵੇ ਉਬਲਿਆ ਵਾ ਇਹਨਾਂ ਦੇ ਵਿੱਚ ਸਿੱਟਨੇ ਹੋਣ ਇਹ ਸਾਰਾ ਜਿੰਨਾ ਉੱਥੇ ਅਤਿਆਚਾਰ ਕਿੰਨਾ ਪਤਾ ਨਹੀਂ ਦੇਖ ਸੁਣ ਨਹੀਂ ਸਕਦੇ ਆਪਾਂ। ਆ ਇੱਕ ਕੁੜੀ ਦੀ ਜਵਾਨੀ ਕੈਨੇਡਾ 'ਚ ਰਹਿ ਰਹੀ ਆ ਤੇ ਕੁੜੀਆਂ ਦੇ ਹਾਲਾਤ ਦੱਸ ਰਹੀ ਆ, ਸੁਣਿਓ ਇਹਨੂੰ।
ਕਰਾਉਣ ਕਰੋ।
ਕੁੜੀਆਂ ਨੇ ਵੀ ਮੈਂ ਬਾਹਰ ਆ ਜਾਂ ਹਨਾ ਮੇਰਾ ਤਲਾਕ ਹੋਇਆ ਆ, ਮੈਨੂੰ ਕੋਈ ਬੰਦਾ ਲੱਭ ਦੋ, ਮੇਰੇ ਘਰ ਵਾਲਾ ਜਾਂ ਬਾਹਰ ਰਹਿੰਦਾ ਆ, ਮੇਰੇ ਲਈ ਕੋਈ ਮੁੰਡਾ ਲੱਭ ਦੋ, ਬੰਦਾ ਲੱਭ ਦੋ ਜਿਹੜਾ ਮੈਨੂੰ ਖੁਸ਼ ਰੱਖ ਸਕੇ, ਮੈਂ ਇੰਜੋਏ ਕਰ ਸਕਾਂ, ਮੈਂ ਘੁੰਮ ਫਿਰ ਸਕਾਂ। ਬੱਚਿਆਂ ਵਾਲੀਆਂ ਨੂੰ ਵੀ ਨਹੀਂ ਸ਼ਰਮ ਹੈਗੀ ਕਿ ਮੇਰਾ ਨਾਲ ਇਹ ਵੀ ਲਿਖ ਕੇ ਰੱਖਦੀਆਂ ਨੇ ਵੀ ਮੇਰਾ ਇੱਕ ਬੱਚਾ ਆ, ਜਾਂ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਮੇਰੇ ਨਾਲ ਰਹਿਣਾ ਚਾਹਵੇ ਤਾਂ। ਮੁੰਡੇ ਕਹਿੰਦੇ ਨਾ ਵੀ ਕੁੜੀਆਂ ਗਲਤ ਆ, ਭੈਣੇ ਆਹੀ ਕੰਮਾਂ ਤੋਂ ਕਹਿੰਦੇ ਨੇ ਵੀ ਮੁੰਡੇ ਤੇ ਕੁੜੀਆਂ ਗਲਤ ਆ।
ਬਾਅਦ 2 ਮਿੰਟ ਯਾਰ।
ਤੁਹਾਨੂੰ ਪਤਾ ਵੀ ਮੁੰਡੇ ਕਿੱਦਾਂ ਦੀ ਵਰਡਿੰਗ ਕਈ ਕੁੜੀਆਂ ਲਈ ਯੂਜ਼ ਕਰਦੇ ਨੇ, ਬਸ ਇਹੀ ਗੱਲਾਂ ਕਰਕੇ ਕਰਦੇ ਨੇ। ਤੁਹਾਡੇ ਕਰਕੇ ਨਾ ਚੰਗੀਆਂ ਭਲੀਆਂ ਨੂੰ ਵੀ ਅਗਲੇ ਇਹ ਸੋਚਦੇ ਇਹ ਵੀ ਏਦਾਂ ਦੇ ਨੇ। ਤਾਂ ਧੋਖੇ ਧੋਖੇ ਤਾਂ ਮੈਂ ਸੁਣਿਆ ਸੀ ਕਿ ਵੀ ਹਾਂ ਹੁੰਦੇ ਆ, ਪਰ ਆਹ ਚੀਜ਼ ਨਵੀਂ ਚਲਾਈ ਹੋਈ ਇਹਨਾਂ ਨੇ ਵੀ।
ਇਸ ਤਰੀਕੇ ਨਾਲ ਤਾਂ ਬਈ ਮਾਹੌਲ ਹੀ ਬਹੁਤ ਵਿਗੜ ਗਏ, ਲੋਕਾਂ ਦਾ ਵਿਆਹ ਕਰਾਉਣ ਨੂੰ ਡਰ।
ਬਾਈ ਬਹੁਤ ਨਜਾਇਜ਼। ਹੁਣ ਵਿਆਹ ਮੇਰੇ ਹਿਸਾਬ ਨਾਲ ਤਾਂ ਗਾਂਹ ਵਾਲੇ ਟਾਈਮ 'ਚ ਵਿਆਹ ਵਾਲਾ ਕੰਮ ਤਾਂ ਹੁਣ ਖਤਮ ਹੀ ਆ। ਵੀ ਅੱਗੇ ਪਹਿਲਾਂ ਬਹੁਤ ਟਾਈਮ ਸੰਸਥਾ ਵੀ ਚਲਾਉਂਦੇ ਬੇਟੀ ਬਚਾਓ ਬੇਟੀ ਪੜਾਓ, ਹੁਣ ਤਾਂ ਮੇਰੇ ਹਿਸਾਬ ਨਾਲ ਬਈ ਜੀ ਜਿਹੋ ਜਿਹੇ ਹਾਲਾਤ ਆ, ਜਿੱਦਾਂ ਅੱਜ ਵੀ ਸੰਸਥਾ ਆਈ ਸੀ ਬੇਟਾ ਬਚਾਓ, ਹੁਣ ਤਾਂ ਬੇਟਾ ਬਚਾਉਣ ਵਾਲਾ ਕੰਮ ਹੀ ਹੋਇਆ ਵਾ। ਜਿੰਨਾ ਕੁ ਤੁਸੀਂ ਨਜਾਇਜ਼ ਧੱਕਾ ਅੱਜ ਕਿੰਨੇ ਕੁ ਲੋਕਾਂ ਨਾਲ, ਕਿਸੇ ਦਾ ਪਿਓ ਨਹਿਰ 'ਚ ਛਾਲ ਮਾਰ ਕੇ ਮਰ ਗਿਆ, ਮਾਂ ਡਿਪਰੈਸ਼ਨ 'ਚ ਆ, ਇੱਕ ਆ ਮੁੰਡਾ ਹੀ ਘਰੋਂ ਭੱਜ ਗਿਆ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਕਹਿੰਦੀ ਆਪੇ ਘਰੇ ਆ ਜਾਊਗਾ, ਕੁੜੀ ਮੁੱਕਰ ਗਈ, 45 ਲੱਖ ਉਹਦਾ ਰੁਪਈਆ ਲੱਗਿਆ। ਹੁਣ ਜਿੱਦਾਂ ਇਹ ਮੁੰਡੇ ਨਾਲ ਹੋਇਆ, ਇਹ ਦੇਖੋ ਤੁਸੀਂ ਵੀ ਕੋਈ ਆਪਦਾ ਜੈਨੂਅਨ ਵਿਆਹ ਕਰਾ ਕੇ ਗਿਆ ਇਹ ਮੁੰਡਾ, ਹਨਾ ਜੀ। ਜੇ ਕੋਈ 2 ਨੰਬਰ 'ਚ ਕੋਈ ਅਮਰੀਕਾ ਦਾ ਬਾਰਡਰ ਟੱਪਿਆ ਫਿਰ ਤਾਂ ਆਪਾਂ ਕਹਿ ਦਈਏ ਵੀ ਜੇਲ੍ਹ ਕੱਟਦਾ ਵੀ ਸੋਹਣਾ ਲੱਗਦਾ। ਜਿਹਦੇ ਨਾਲ ਲਾਵਾਂ ਲਈਆਂ ਮਹਾਰਾਜ ਦੀ ਹਜ਼ੂਰੀ 'ਚ, ਉਹਨੇ ਇਹਨੂੰ ਜੇਲ੍ਹਾਂ ਕਟਾ ਦੀਆਂ, ਵੇਖ ਕੇ ਰੋਣਾ ਆਉਂਦਾ। ਦੇਖੋ ਇਹ ਸੀਨ ਦੇਖੋ।
ਹੁਣ ਤਾਂ ਬਈ ਵਿਆਹ ਦੇ ਨਾਂ ਤੋਂ ਵੀ ਡਰ ਡਰ ਕੇ ਉੱਠਦੇ ਹੋਵੋਗੇ ਰਾਤ ਨੂੰ ਸੁੱਤੇ ਪਏ ਵੀ।
ਆਪਾਂ ਤਾਂ ਬਾਈ ਡਰਦੇ ਹੀ ਆ, ਜਿਨ੍ਹਾਂ ਨੇ ਹਜੇ ਕਰਾਉਣਾ ਉਹ ਵੀ ਡਰਦੇ ਆ। ਅੱਜ ਪੈਲਸ 'ਚ ਇਕੱਠ ਕੀਤਾ ਸੀ ਅਸੀਂ ਤਾਂ, ਇੱਧਰ ਵੀ ਦੇਖੀ ਜਾਂਦੀ ਕਿਸੇ ਦਾ ਵਿਆਹ ਚੱਲੀ ਜਾਂਦਾ, ਮਹਾਰਾਜ ਕਿਰਪਾ ਕਰੇ ਤੰਦਰੁਸਤੀਆਂ ਰੱਖੇ, ਇਹੋ ਜਿਹਾ ਕੰਮ ਨਾ ਹੋਵੇ। ਕੁੜੀਆਂ ਨੂੰ ਵੀ ਕਹਿੰਦੇ ਆ ਇੱਜ਼ਤਾਂ ਦਾ ਖਿਆਲ ਰੱਖੋ, ਇਹਨਾਂ ਨੂੰ ਇੱਜ਼ਤਾਂ ਦੀ ਤਾਂ ਸ਼ਰਮ ਹੀ ਹੈ ਨਹੀਂ ਜਮਾਂ ਹੀ, ਵੀ ਇੱਜ਼ਤਾਂ ਵਾਲਾ ਕੰਮ ਤਾਂ ਗਿਆ ਹੁਣ। ਪਿੱਛੇ ਮਾਂ ਪਿਓ ਕੁੜੀਆਂ ਦੇ ਉਹ ਵੀ ਇਹੋ ਜਿਹੇ ਆ, ਉਹਨਾਂ ਨੂੰ ਪੈਸੇ ਤੱਕ ਮਤਲਬ ਆ।
ਤੁਹਾਡੇ
ਉੱਥੇ ਕੁੜੀਆਂ ਇਹੋ ਇਹੋ ਜਿਹੇ ਕੰਮ ਕਰ ਰਹੀਆਂ ਪੈਸੇ ਕਮਾਉਣ ਖਾਤਰ।
ਜਿੱਦਾਂ ਉੱਥੇ ਸਾਨੂੰ ਕਾਲਾਂ ਆਈਆਂ, ਜਿਨ੍ਹਾਂ ਨੇ ਰੂਮ ਰੈਂਟ ਤੇ ਦੇਣੇ ਆ ਨਾ ਬੰਦੇ ਉੱਥੋਂ ਦੇ ਆ ਪੱਕੇ ਬੰਦੇ, ਉਹਨਾਂ ਨੇ ਇਹੋ ਇਹੋ ਜਿਹੇ ਆਫਰ ਲਾਏ ਵੇ ਆ ਵੀ ਇੱਥੇ ਸਾਰਾ ਕੁਝ ਫ੍ਰੀ ਦੇਵਾਂਗੇ, ਸਾਡੇ ਨਾਲ ਸਿਰਫ ਲਿਵਿੰਗ 'ਚ ਰਹਿਣਾ, ਖਾਣਾ ਪੀਣਾ ਰੈਂਟ, ਕੁੜੀਆਂ ਉਹਨਾਂ ਨਾਲ ਰਹਿ ਰਹੀਆਂ, ਇਹੋ ਜਿਹੇ ਸੀਨ ਕਰ ਰਹੀਆਂ।
ਕੁੜੀਆਂ ਇਹ ਤਾਂ ਕਹਿ ਦਿੰਦੀਆਂ ਵੀ ਤੂੰ ਕਰ ਲੈ ਕੀ ਕਰਨਾ, ਮੈਂ ਨਹੀਂ ਤੈਨੂੰ ਬਾਹਰ ਲੈ ਕੇ ਜਾਂਦੀ, ਤੂੰ ਮੈਨੂੰ ਪਸੰਦ ਨਹੀਂ, ਮੈਂ ਨਵਾਂ ਵਿਆਹ ਕਰਾ ਲਿਆ। ਐਦਾਂ ਦੇ ਅੱਜ ਕੇਸ ਸਾਹਮਣੇ ਆਏ ਆ।
ਇਦਾਂ ਦੇ ਬਹੁਤ ਆਏ ਆ। ਮੈਂ ਕਹਿੰਦਾ ਅਸੀਂ ਤਾਂ ਚੱਲ ਗਏ ਨਹੀਂ, ਜਿਹੜੇ ਉੱਥੇ ਬੈਠੇ ਆ ਉਹ ਬਾਹਲੇ ਔਖੇ ਸਾਡੇ ਤੋਂ। ਜਿਹੜੇ ਲੈ ਗਈਆਂ ਕਈ ਸਾਨੂੰ ਤਾਂ ਕਹਿ ਦਿੰਦੇ ਨੇ ਕਈ ਵੀ ਆਪ ਜਾ ਵੜਨ ਦੇ, ਤੇ ਜਿਹੜੇ ਆਪ ਗਏ ਵੀ ਉਹਦਾ ਸਾਥੋਂ ਵੀ ਔਖੇ ਆ। ਜਾਂ
ਕਿੰਨੇ ਕਿੰਨੇ ਕਰੋੜ ਦਾ ਅੱਜ ਪਤਾ ਲੱਗਿਆ, ਕਿੰਨੇ ਕਰੋੜ ਦਾ ਲੁੱਟ ਹੋਈ ਹੈ?
12 ਕਰੋੜ ਤੋਂ ਉੱਪਰ ਦੀ ਲੁੱਟ ਹੋਈ ਆ, ਜਿਨ੍ਹਾਂ ਦੀ ਕੋਈ ਹਜੇ ਤਾਈਂ ਸੁਣਵਾਈ ਨਹੀਂ ਹੋ ਰਹੀ, ਕਿ ਥਾਣਿਆਂ ਦੇ ਧੱਕੇ ਖਾ ਖਾ ਸ਼ੱਕੀ ਹੋ ਗਏ ਆ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਫਿਰ ਬਈ ਇਹ ਕਿਵੇਂ ਸੋਚਦੇ ਹੋ, ਕਿੰਨਾ ਕੁ ਸਮਾਂ ਧਰਨੇ ਲਾ ਕੇ, ਮੁਜ਼ਾਹਰੇ ਲਾ ਕੇ, ਇਕੱਠ ਕਰਕੇ ਸਾਨੂੰ ਉਹਨਾਂ ਉੱਪਰ ਮਾਮਲੇ ਦਰਜ ਕਰਵਾਉਣੇ ਪੈਣਗੇ?
ਇਹ ਬਾਈ ਜੀ ਹੁਣ ਸਾਡਾ ਧਰਨੇ ਲਾਉਣ ਨੂੰ ਤਾਂ ਜੀ ਨਹੀਂ ਕਰਦਾ। ਤੁਸੀਂ ਇਹ ਵੇਖੋ ਵੀ ਸਾਡੀ ਉਮਰ ਕੋਈ ਧਰਨੇ ਲਾਉਣ ਥਾਣਿਆਂ 'ਚ ਧੱਕੇ ਖਾਣ ਵਾਲੀ ਆ। ਇੱਥੇ ਕੋਈ ਨੌਕਰੀ ਨਹੀਂ ਮਿਲੀ, ਕੋਈ ਪਹਿਲਾਂ ਨੌਕਰੀਆਂ ਵਾਸਤੇ ਧੱਕੇ ਖਾਦੇ। ਪੰਜਾਬ 'ਚ ਕੋਈ 70 100 ਚੋਂ 70% ਕੁੜੀਆਂ ਅੱਧੋ ਜ਼ਿਆਦਾ ਬਾਹਰ ਆ। ਇੱਥੇ ਜਿਹੜੀਆਂ ਦੋ ਚਾਰ ਹੈਗੀਆਂ, ਜਿਹਨਾਂ ਨੂੰ ਕੋਈ ਰਿਸ਼ਤਾ, ਉਹ ਕਹਿੰਦੀਆਂ 10-12 ਕਿੱਲੇ ਪੈਲੀ ਦੇ ਹੋਣ ਜਾਂ ਸਰਕਾਰੀ ਨਾ ਨੌਕਰੀ ਤੇ ਹੋਵੇ, ਪਸ਼ੂ ਰੱਖੇ ਨਾ ਹੋਣ, ਕੰਮ ਅਸੀਂ ਕਰਨਾ ਨਹੀਂ, ਬਾ ਘਰੇ ਵਿਹਲੀਆਂ ਬਹਿ ਕੇ ਖਾਣਾ। ਤੇ ਇਹੋ ਜਿਹਾ ਅਸੀਂ ਮੁੜ ਕੇ ਨਾ ਤਾਂ ਸਾਡੇ ਕੋਲੇ 10-12 ਕਿੱਲੇ ਪੈਲੀ ਦੇ, ਨਾ ਹੀ ਕਿਸੇ ਨੌਕਰੀ ਦੇ ਆ। ਅਸੀਂ ਆਮ ਤਿੰਨਾਂ ਤਿੰਨਾਂ ਚਾਰਾਂ ਚਾਰਾਂ ਕਿੱਲਿਆਂ ਵਾਲੇ ਹੈਗੇ ਆ। ਚੱਲ ਸੋਚਿਆ ਸੀ ਨੌਕਰੀ ਨਹੀਂ ਮਿਲੀ ਵੀ ਚੱਲ ਪੈਸੇ ਲਾਉਣੇ, ਨਾਲੇ ਦੂਜੇ ਦਾ ਪਰਿਵਾਰ ਸੁਖੀ, ਉਹਨਾਂ ਦਾ ਵਧੀਆ ਹੋਊਗਾ, ਨਾਲੇ ਅਸੀਂ ਇਹ ਚੀਜ਼ਾਂ ਸੋਚ ਕੇ ਚੱਲੇ ਸੀਗੇ।